ਪਿਛਲੇ ਦਿਨਾਂ ਤੋਂ ਲਗਾਤਾਰ ਹੋ ਰਹੀ ਬਰਸਾਤ ਕਾਰਨ ਟਰਾਂਸਪੋਰਟ ਨਗਰ ਦੇ ਜੈ ਇੰਦਰ ਸਿੰਘ ਮਾਰਕੀਟ ਦੇ ਦੁਕਾਨਦਾਰ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਪਰੇਸ਼ਾਨ ਹਨ। ਉਹਨਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਪਿਛਲੇ ਸਮੇਂ ਇੱਥੇ ਸੀਵਰੇਜ ਵੀ ਪਾਇਆ ਗਿਆ ਸੀ, ਪਰ ਇੱਥੇ ਰੇਤਾ ਤੇ ਬਜਰੀ ਕਾਰੋਬਾਰ ਕਰਨ ਵਾਲਿਆਂ ਕਾਰਨ ਉਥੋਂ ਦਾ ਸੀਵਰੇਜ ਜਾਮ ਹੋ ਗਿਆ ਹੈ। ਉਹਨਾਂ ਵੱਲੋਂ ਨਗਰ ਸੁਧਾਰ ਟਰਸਟ ਵੱਲੋਂ ਅਪੀਲ ਕੀਤੀ ਗਈ ਕਿ ਇੱਥੇ ਜੋ ਰੇਤਾ ਬਜਰੀ ਦਾ ਕਾਰੋਬਾਰ ਦੁਕਾਨਦਾਰ ਕਰ ਰਹੇ ਹਨ, ਉਸ ਕਾਰਨ ਸੀਵਰੇਜ ਜਾਮ ਹੋ ਗਿਆ ਹੈ। ਉਹਨਾਂ ਵੱਲੋਂ ਇੱਕ ਵਾਰ ਫਿਰ ਨਗਰ ਸੁਧਾਰ ਟਰਸਟ ਕੋਲੋਂ ਗੁਹਾਰ ਲਗਾਈ ਗਈ ਕਿ ਬਰਸਾਤੀ ਪਾਣੀ ਦੀ ਨਿਕਾਸੀ ਕਰਵਾਈ ਜਾਵੇ ਤਾਂ ਜੋ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਹੋ ਸਕੇ।
ਇਹ ਟਰਾਂਸਪੋਰਟ ਨਗਰ ਹੈ ਜੀ, ਜੈ ਇੰਦਰ ਸਿੰਘ ਮਾਰਕੀਟ ਦਾ ਨਾਂ ਜੇ। ਸਨ ਦੋ ਹਜ਼ਾਰ ਇੱਕ ਦੋ ਚ ਆਪਾਂ ਦੁਕਾਨਾਂ ਲਾਈਆਂ ਸੀ ਇੰਪਰੂਵਮੈਂਟ ਟਰਸਟ ਤੋਂ, ਠੀਕ ਹੈ ਜੀ। ਉਸ ਤੋਂ ਸੀਵਰੇਜ ਸੂਵਰੇਜ ਤੇ ਇਹਨਾਂ ਨੇ ਪਾਇਆ ਪਿਛਲੇ ਦੋ ਸਾਲ ਪਹਿਲਾਂ, ਪਰ ਉਹ ਬਲੋਕੇਜ ਕਰਕੇ ਨਾ ਆ ਬਜਰੀ ਬੁਜਰੀ ਰੇਤਾ ਕਰਕੇ ਬਲੋਕ ਆ ਸਾਰਾ, ਉਹਦੇ ਕਰਕੇ ਨਾ ਪਾਣੀ ਦੀ ਨਿਕਾਸੀ ਆ ਤੇ ਬਹੁਤ ਮੁਸ਼ਕਲ ਆਉਂਦੀ ਆ। ਮਾਰਕੀਟ ਨੂੰ ਰਾਹ ਹੀ ਨਹੀਂ ਗਾ ਆਪਣਾ। ਮੇਰੀ ਆ ਦੁਕਾਨ ਆ ਮਨੀ ਟਾਇਰ ਜ਼ੋਨ ਦੇ ਨਾਂ ਤੋਂ, ਪਰ ਪਾਣੀ ਦੀ ਨਿਕਾਸੀ ਕਰਕੇ ਆਪਣਾ ਬਹੁਤ ਮੁਸ਼ਕਲ ਹੈ, ਨਾ ਰਾਹ ਮਾਰਕੀਟ ਨੂੰ ਨਾ ਬਹੁਤ, ਮਤਲਬ ਬਿਲਕੁਲ ਖਤਮ ਹੋਇਆ ਕਾਰੋਬਾਰ, ਬਿਲਕੁਲ ਜ਼ੀਰੋ ਹੈ ਜੀ। ਬਿਲਕੁਲ ਪਿਛਲੇ ਦਸਾਂ ਦਿਨਾਂ ਤੋਂ ਆਪਾਂ ਬਿਲਕੁਲ ਵਿਹਲੇ ਬੈਠੇ ਹਾਂ, ਕੋਈ ਕਾਰੋਬਾਰ ਨਹੀਂ, ਕੋਈ ਕੰਮ, ਗਾਹਕ ਆਉਂਦਾ ਹੀ ਨਹੀਂ ਅੰਦਰੋਂ, ਰਸਤਾ ਹੀ ਨਹੀਂ ਉਹਨੂੰ ਤੇ ਆਉਣਾ ਕਿੱਧਰੋਂ, ਵੇਖੋ ਨਾ ਰਾਹ ਹੀ ਨਹੀਂ ਕਿਸੇ ਬੰਨੇ ਵੀ ਆਉਣ ਦਾ।
ਹੋਣਾ ਕੀ ਚਾਹੀਦਾ?
ਬਿਲਕੁਲ ਆ ਸਾਫ਼ ਸਫਾਈ ਹੋਵੇ ਜੀ, ਆ ਰੇਤਾ ਬਜਰੀ ਚੁੱਕੀ ਜਾਵੇ, ਰੇਤਾ ਬਜਰੀ ਚੁੱਕੀ ਜਾਏ ਤੇ ਆਪਣਾ ਨਿਕਾਸੀ ਹੋਏ ਤੇ ਫੇਰ ਹੀ ਆਪਣਾ ਕੋਈ ਹੱਲ ਹੋ ਸਕਦਾ। ਇਹ ਜੇ ਮੁਸ਼ਕਲ ਇੰਪਰੂਵਮੈਂਟ ਟਰਸਟ ਵੱਲੋਂ ਹੋਇਆ, ਉਹਨਾਂ ਨੇ ਪਿਛਲੇ ਦੋ ਸਾਲ ਪਹਿਲਾਂ ਸੀਵਰੇਜ ਪਏ ਆ, ਫਰਸ਼ ਪਏ ਆ, ਮਤਲਬ ਬਿਲਕੁਲ ਕਲੀਨ ਸਾਫ਼ ਸੀ ਕੰਮ, ਬੜਾ ਰੇਤਾ ਬਜਰੀ ਨੇ ਸਾਰਾ ਕੰਮ ਬਲੌਕ ਕਰਤਾ ਜੀ। ਨਹੀਂ, ਸਮਾਰਟ ਸਿਟੀ ਇੰਪਰੂਵਮੈਂਟ ਟਰਸਟ ਨੇ ਤੇ ਆਪਣੇ ਵੱਲੋਂ ਪੂਰੀ ਕਾਰਵਾਈ ਕੀਤੀ ਹੈ, ਬਣਾਈ ਹੈ, ਬਟ ਹੁਣ ਮਸਲਾ ਇਹੋ ਹੀ ਹੈ ਨਾ ਕਿ ਆਪਾਂ ਗੰਦ ਪਾ ਦਾਂਗੇ ਤੇ ਉਹਦੇ 'ਚ ਇੰਪਰੂਵਮੈਂਟ ਟਰਸਟ ਕੀ ਕਰੇਗਾ।
ਇੱਧਰਲੀ ਸਾਈਡ ਕੋਈ ਸੀਵਰ ਨਹੀਂ ਹੈਗਾ ਭਾਜੀ। ਇਸ ਸਾਈਡ ਪਾਣੀ ਇੱਥੇ ਜਿੱਦਾਂ ਬਾਰਿਸ਼ ਹੁੰਦੀ ਹੈ, ਬਹੁਤ ਜ਼ਿਆਦਾ ਪਾਣੀ ਖਲੋ ਜਾਂਦਾ ਇੱਥੇ, ਤੇ ਇੱਥੋਂ ਹੀ ਮੱਛਰ ਪੈਦਾ ਹੋ ਰਿਹਾ ਸਾਰਾ, ਬਿਮਾਰੀਆਂ ਸੌ ਲੱਗ ਰਹੀਆਂ ਹੈ ਨਾ। ਹਫ਼ਤਾ ਹਫ਼ਤਾ ਪਾਣੀ ਨਹੀਂ ਇੱਧਰੋਂ ਨਿਕਲਿਆ, ਨਿਕਾਸੀ ਨਹੀਂ ਹੈਗੀ ਪਾਣੀ ਦੀ ਕੋਈ। ਅਸੀਂ ਤਾਂ ਚਾਹੁੰਦੇ ਕਿ ਇਹਦਾ ਹੱਲ ਹੋਵੇ ਕੋਈ। ਇੱਧਰ ਗਾਹਕ ਹੀ ਨਹੀਂ ਆਉਂਦਾ ਕੋਈ, ਪਾਣੀ ਦੇਖ ਕੇ ਤੇ ਲੋਕੀ ਅੰਦਰ ਹੀ ਨਹੀਂ ਵੜਦੇ ਆ ਕਿ ਇੱਧਰ ਇੰਨਾ ਪਾਣੀ ਖਲੋਤਾ ਹੈ, ਹੈ ਨਾ। ਤੇ ਆਪਣਾ ਇਹਦਾ ਕੋਈ ਸਮਾਧਾਨ ਹੋਵੇ, ਆਪਣਾ ਕੋਈ ਹੱਲ ਹੋਵੇ ਇਹਦਾ, ਤੇ ਆਪਣਾ ਬਿਮਾਰੀਆਂ ਸੌ ਪੈਦਾ ਹੋ ਰਹੀਆਂ, ਇਹਦਾ ਹੱਲ ਹੋਵੇ ਤਾਂ ਵਧੀਆ। ਆਪਣਾ ਹੁਣ ਟਰਸਟ ਨੂੰ ਚਾਹੀਦਾ ਹੈ ਇਹਦਾ ਆਪਣਾ ਹੱਲ ਕਰੇ, ਕਿਉਂਕਿ ਹੈ ਟਰਸਟ ਦੀ ਜਗ੍ਹਾ ਹੈਗੀ ਸਾਰੀ ਪ੍ਰੋਪਰਲੀ, ਉਹਦਾ ਸਮਾਧਾਨ ਤਾਂ ਉਹੀ ਕਰਨਗੇ। ਉਹ ਪਿੱਛੇ ਆਏ ਵੀ ਪਿੱਛੇ ਕਾਰਵਾਈ ਕਰਨ ਡੇ ਸੀਗੇ, ਪਰ ਫਿਰ ਬੰਦ ਹੋ ਗਿਆ।
ਇਹ ਟਰਾਂਸਪੋਰਟ ਨਗਰ ਆ ਜੀ, ਮੇਰੀ ਅੜਤਾਲੀ ਨੰਬਰ ਦੁਕਾਨ ਹੈ ਜੀ।
ਕੀ ਸਮੱਸਿਆ ਕਿੱਥੇ ਆਈ ਹੈ?
ਸਮੱਸਿਆ ਮਹਾਰਾਜ ਪਾਣੀ ਦੀ, ਕੋਈ ਸੀਵਰੇਜ ਦੀ ਕੋਈ ਹੈ ਨਹੀਂ ਗੀ, ਕੋਈ ਨਿਕਾਸੀ ਹੈ ਨਹੀਂ ਗੀ। ਆਹ ਰੇਤਾ ਬਜਰੀ ਕਰਕੇ ਸੀਵਰੇਜ ਬਲੋਕ ਹੋਏ ਆ, ਜਿਹਦੇ ਕਰਕੇ ਕੰਮਕਾਰ ਸਾਰੇ ਠੱਪ ਹੋਏ ਪਏ। ਮੈਂ ਤੇ ਸ਼ਟਰ ਹੀ ਬੰਦ ਕੀਤੇ ਆ ਜੀ। ਮੇਰਾ ਪੁਰਾਣੇ ਟਾਇਰਾਂ ਦਾ ਕੰਮ, ਮੈਂ ਤੇ ਸ਼ਟਰ ਬੰਦ ਸੁੱਟ ਕੇ ਤੇ ਤੁਰਿਆ ਫਿਰਦਾ ਮਾਰਕੀਟ 'ਚ ਐਵੇਂ ਸਦਾਈਆਂ ਵਾਂਗੂ। ਬਿਲਕੁਲ ਠੱਪ ਹੋਇਆ ਕੰਮ ਜੀ।
ਹੋਣਾ ਕੀ ਚਾਹੀਦਾ?
ਹੁਣ ਇਹ ਨਾ ਕੋਈ ਪਾਣੀ ਸੀਵਰੇਜ ਪ- ਪਾਏ ਜਾਣ ਇੱਥੇ, ਪਾਣੀ ਕੋਈ ਪਾਣੀ ਦੀ ਕੋਈ ਨਿਕਾਸੀ ਹੋਏ ਆ, ਜਿਹੜਾ ਇੱਥੇ ਗੰਦ ਪੈਦਾ ਹੁੰਦਿਆ, ਮੱਛਰ ਪੈਦਾ ਹੁੰਦਿਆ।
ਟਰਾਂਸਪੋਰਟ ਨਗਰ ਜੈ ਇੰਦਰ ਸਿੰਘ ਮਾਰਕੀਟ ਵਿੱਚ ਅਸੀਂ ਖੜੇ ਹਾਂ। ਇੱਕ ਵਾਰ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤੁਹਾਨੂੰ ਸਾਂਝੀਆਂ ਕਰਦੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਮਾਰਕੀਟ ਦੇ ਬਾਹਰ ਕਿਸ ਤਰ੍ਹਾਂ ਬਰਸਾਤੀ ਪਾਣੀ ਖੜਾ ਹੈ। ਇਸ ਪਾਣੀ ਦੀ ਨਾ ਤਾਂ ਨਿਕਾਸੀ ਹੈ ਤੇ ਨਾ ਹੀ ਕਿਤੇ ਪਾਣੀ ਸਾਈਡ ਤੇ ਜਾ ਸਕਦਾ ਹੈ। ਗੱਲਬਾਤ ਕਰਦੇ ਹੋਏ ਦੁਕਾਨਦਾਰਾਂ ਨੇ ਆਖਿਆ ਕਿ ਲਗਭਗ ਇੱਕ ਹਫ਼ਤੇ ਤੋਂ ਇਹ ਪਾਣੀ ਖੜਾ ਹੈ। ਉਹਨਾਂ ਨੇ ਆਖਿਆ ਕਿ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਉਹਨਾਂ ਦੀ ਦੁਕਾਨਦਾਰੀ ਵੀ ਪ੍ਰਭਾਵਿਤ ਹੋ ਰਹੀ ਹੈ ਅਤੇ ਉਹਨਾਂ ਨੇ ਇਸ ਮੌਕੇ ਨਗਰ ਸੁਧਾਰ ਟਰਸਟ ਦੇ ਅੱਗੇ ਗੁਹਾਰ ਲਗਾਈ ਹੈ ਕਿ ਜਿਹੜਾ ਇੱਥੇ ਪਾਣੀ ਖੜਾ ਹੈ, ਇਸ ਦੀ ਨਿਕਾਸੀ ਯਕੀਨੀ ਬਣਾਈ ਜਾਵੇ, ਜਲਦ ਤੋਂ ਜਲਦ ਕੀਤੀ ਜਾਵੇ। ਪਰ ਦੂਸਰੇ ਪਾਸੇ ਦੁਕਾਨਦਾਰਾਂ ਨੇ ਗੱਲਬਾਤ ਕਰਦਿਆਂ ਹੋਇਆ ਆਖਿਆ ਕਿ ਇਹਦਾ ਮੁੱਖ ਮਕ- ਜਿਹੜਾ ਕਾਰਨ ਪਾਣੀ ਖੜਾ ਹੋਣ ਦਾ ਕਾਰਨ ਹੈ, ਜਿਹੜੀਆਂ ਇੱਥੇ ਰੇਤ ਬਜਰੀ ਦਾ ਕੰਮ ਕੀਤਾ ਜਾ ਰਿਹਾ ਹੈ, ਉਸ ਦੇ ਕਾਰਨ ਇੱਥੇ ਜਿਹੜੇ ਸੀਵਰੇਜ ਹੈ ਉਹ ਬਲੋਕ ਹੋ ਚੁੱਕੇ ਹਨ। ਤੁਸੀਂ ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ ਕਿ ਇੱਥੇ ਰੇਤ ਬਜਰੀ ਦਾ ਵੱਡਾ ਕਾਰੋਬਾਰ ਹੋ ਰਿਹਾ ਅਤੇ ਜਿਸ ਦੇ ਕਾਰਨ ਇੱਥੇ ਜਿਹੜੇ ਸੀਵਰੇਜ ਪਾਏ ਗਏ ਸਨ ਉਹ ਜਾਮ ਹੋ ਗਏ ਹਨ। ਦੁਕਾਨਦਾਰਾਂ ਨੇ ਅਪੀਲ ਕੀਤੀ ਨਗਰ ਸੁਧਾਰ ਟਰਸਟ ਦੇ ਅੱਗੇ ਕਿ ਜਿਹੜੇ ਵੀ ਇੱਥੇ ਕੰਮ ਕਰ ਰਹੇ ਹਨ ਰੇਤ ਬਜਰੀ ਦਾ, ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਨਜਾਇਜ਼ ਕੰਮ ਕੀਤਾ ਜਾ ਰਿਹਾ ਹੈ। ਤੇ ਉਹਨਾਂ ਨੇ ਆਖਿਆ ਕਿ ਇੱਥੇ ਜਿਹੜੀ ਰੇਤ ਬਜਰੀ ਦਾ ਕੰਮ ਇੱਥੋਂ ਹਟਾਇਆ ਜਾਵੇ ਅਤੇ ਯਕੀਨੀ ਬਣਾਇਆ ਜਾਵੇ ਕਿ ਜਿਹੜਾ ਇੱਥੇ ਬਰਸਾਤੀ ਪਾਣੀ ਖੜਾ ਇਸ ਦੀ ਨਿਕਾਸੀ ਕਰਵਾਈ ਜਾਵੇ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।